ਘਰ ਵਾਲਾ ਵਿਚਾਰਾ ਇੰਗਲੈਂਡ ਦੇ ਵਿੱਚ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ। ਡਬਲ ਸ਼ਿਫਟਾਂ ਲਾ ਲਾ ਕੇ ਬੰਦੇ ਨੇ ਪਾਉਂਡ ਕਮਾਏ ਤੇ ਘਰ ਵਾਲੀ ਨੇ ਆਪਣੇ ਆਸ਼ਕਾਂ ਨੂੰ ਘੱਟੋ ਘੱਟ ਪੰਜਾਹ ਲੱਖ ਰੁਪਈਆ ਖਵਾਤਾ। ਇੱਕੀ ਬਾਈ ਤੋਲੇ ਸੋਨਾ ਵੇਚ ਕੇ ਵੀ ਆਸ਼ਕਾਂ ਨੂੰ ਖਵਾਤਾ। ਇੱਥੋਂ ਤੱਕ ਕਿ ਇੱਕ ਆਸ਼ਕ ਤਾਂ ਪੈਸੇ ਲੈ ਕੇ ਕੈਨੇਡਾ ਜਾ ਕੇ ਸੈੱਟ ਵੀ ਹੋ ਗਿਆ। ਸੱਸ ਸਹੁਰੇ ਦੇ ਅੱਖਾਂ 'ਚ ਕਿਵੇਂ ਉਹ ਘੱਟਾ ਪਾਉਂਦੀ ਰਹੀ, ਕਿਵੇਂ ਘਰ ਵਾਲੇ ਨੂੰ ਬੁੱਧੂ ਬਣਾਉਂਦੀ ਰਹੀ ਤੇ ਜਦੋਂ ਘਰ ਵਾਲੇ ਨੂੰ ਪਤਾ ਲੱਗਿਆ ਤੇ ਫਿਰ ਉਹ ਵਿਚਾਰੇ ਨੇ ਕਿਹੜਾ ਕਦਮ ਚੱਕਿਆ, ਇਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਉਸ ਬਾਈ ਦੇ ਚਾਚੇ ਨੇ ਇਹ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਬਾਈ ਦਾ ਪਿੰਡ ਹੈਗਾ ਖਡੂਰ ਸਾਹਿਬ ਦੇ ਕੋਲ। ਜਿਹੜੇ ਬਾਈ ਦੀ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਉਸ ਬਾਈ ਨੂੰ ਪੰਜ ਕਿੱਲੇ ਜ਼ਮੀਨ ਆਉਂਦੀ ਹੈ। ਬਾਈ ਦਾ ਵਿਆਹ ਹੋਇਆ ਸੀ, ਬਾਈ ਦੇ ਬਾਲ ਬੱਚੇ ਵੀ ਸੀਗੇ। ਚਲੋ ਜੀ, ਬਾਈ ਕਤਰ ਦੇ ਵਿੱਚ ਗਿਆ ਹੋਇਆ ਸੀਗਾ, ਉੱਥੇ ਆਪਦੀ ਮਿਹਨਤ ਮੁਸ਼ੱਕਤ ਕਰਦਾ ਸੀਗਾ ਤੇ ਘਰੇ ਘਰ ਵਾਲੀ ਸੀ, ਉਹ ਸਾਰਾ ਘਰ ਸਾਂਭਦੀ ਸੀ, ਸੱਸ ਸਹੁਰੇ ਕੋਲ ਰਹਿੰਦੀ ਸੀ, ਜਾਣੀ ਕਿ ਬਾਈ ਦੇ ਮਾਂ ਪਿਓ ਕੋਲ ਰਹਿੰਦੀ ਸੀਗੀ। ਹੁਣ ਬਾਈ ਦਾ ਹੋਰ ਭਰਾ ਕੋਈ ਹੈ ਨਹੀਂ ਸੀਗਾ, ਕੱਲਾ ਕੱਲਾ ਵਿਚਾਰਾ ਹੈਗਾ ਸੀਗਾ। ਚਲੋ ਜੀ, ਬਾਈ ਨੇ ਕਤਰ ਦੇ ਵਿੱਚ ਮਿਹਨਤ ਕਰਿਆ ਕਰਨੀ, ਮਹੀਨੇ ਬਾਅਦ ਜਿੰਨੀ ਕਮਾਈ ਕਰਿਆ ਕਰਨੀ ਸਾਰੀ ਆਪਦੀ ਘਰ ਵਾਲੀ ਦੇ ਅਕਾਊਂਟ 'ਚ ਪਾ ਦਿਆ ਕਰਨੀ, ਕਿਉਂਕਿ ਤੁਹਾਨੂੰ ਪਤਾ ਵੀ ਜਦੋਂ ਕੋਈ ਵਿਆਹਿਆ ਬੰਦਾ ਬਾਹਰ ਜਾਂਦਾ ਤਾਂ ਕਮਾਈ ਕਰਕੇ ਸਾਰੀ ਕਮਾਈ ਆਪਦੀ ਘਰ ਵਾਲੀ ਦੇ ਅਕਾਊਂਟ 'ਚ ਹੀ ਪਾਉਂਦਾ, ਕਿਉਂਕਿ ਘਰ ਵਾਲੀ ਤੋਂ ਨੇੜੇ ਬੰਦੇ ਨੂੰ ਹੋਰ ਕੋਈ ਸ਼ਾਇਦ ਹੁੰਦਾ ਵੀ ਨਹੀਂਗਾ ਤੇ ਆਪਦੀ ਘਰ ਵਾਲੀ ਤੇ ਬੰਦੇ ਨੂੰ ਰੱਬ ਜਿੱਡਾ ਯਕੀਨ ਹੁੰਦਾ। ਉਸੇ ਤਰ੍ਹਾਂ ਬਾਈ ਨੂੰ ਆਪਦੀ ਘਰ ਵਾਲੀ ਤੇ ਰੱਬ ਜਿੱਡਾ ਯਕੀਨ ਸੀਗਾ। ਚਲੋ ਜੀ, ਬਾਈ ਨੇ ਕੁਝ ਸਾਲ ਕਤਰ ਦੇ ਵਿੱਚ ਕੰਮ ਕੀਤਾ। ਫਿਰ ਬਾਈ ਨੂੰ ਕੋਈ ਰਿਸ਼ਤੇਦਾਰਾਂ ਦਾ ਮੁੰਡਾ ਕਹਿੰਦਾ ਵੀ ਤੂੰ ਐਂ ਕਰ ਵੀ ਤੂੰ ਇੱਥੋਂ ਇੰਗਲੈਂਡ ਦਾ ਵੀਜ਼ਾ ਅਪਲਾਈ ਕਰ ਲੈ, ਇੱਕ ਤਾਂ ਤੈਨੂੰ ਵੀਜ਼ਾ ਛੇਤੀ ਮਿਲ ਜੂਗਾ, ਇੱਕ ਤੇਰੇ ਪੈਸੇ ਘੱਟ ਲੱਗਣਗੇ। ਚਲੋ ਜੀ, ਬਾਈ ਨੇ ਆਪਦੀ ਘਰਵਾਲੀ ਨਾਲ ਸਲਾਹ ਕੀਤੀ, ਘਰਵਾਲੀ ਕਹਿੰਦੀ ਵੀ ਠੀਕ ਆ ਵੀ ਇੰਗਲੈਂਡ ਚਲਾ ਜਾ। ਚਲੋ ਜੀ, ਬਾਈ ਨੇ ਵੀ ਸੋਚਿਆ ਵੀ ਚਲ ਮਿਹਨਤ ਤਾਂ ਕਰਨੀ ਹੈ ਹਨਾ, ਇੱਥੇ ਵੀ ਮਿਹਨਤ ਕਰਦੇ ਆ, ਇੰਗਲੈਂਡ ਜਾ ਕੇ ਮਿਹਨਤ ਕਰਨੀ, ਚਲੋ ਤੇ ਦੋ ਰੁਪਈਏ ਵੱਧ ਬਣ ਜਾਣਗੇ। ਹਰੇਕ ਬੰਦੇ ਨੂੰ ਲਾਲਚ ਹੁੰਦਾ ਵੀ ਚਲੋ ਮਿਹਨਤ ਦਾ ਚੰਗਾ ਮੁੱਲ ਪਵੇ। ਚਲੋ ਜੀ, ਬਾਈ ਨੇ ਇੰਗਲੈਂਡ ਦਾ ਵੀਜ਼ਾ ਅਪਲਾਈ ਕੀਤਾ, ਬਾਈ ਦਾ ਇੰਗਲੈਂਡ ਦਾ ਵੀਜ਼ਾ ਲੱਗ ਗਿਆ। ਚਲੋ ਜੀ, ਬਾਈ ਕਤਰ ਤੋਂ ਇੰਗਲੈਂਡ ਮੂਵ ਹੋ ਜਾਂਦਾ। ਇੰਗਲੈਂਡ ਜਾ ਕੇ ਚਲੋ ਜੀ ਵਿਚਾਰੇ ਨੇ ਕੰਮ ਕੁੰਮ ਲੱਭਿਆ, ਬਾਈ ਨੂੰ ਵਧੀਆ ਕੰਮ ਲੱਭ ਗਿਆ। ਬਾਈ ਕਹਿੰਦਾ ਮੈਂ ਅਠਾਰਾਂ ਅਠਾਰਾਂ ਘੰਟੇ ਵੀ ਕੰਮ ਕੀਤਾ ਹੋਇਆ। ਬਾਈ ਕਹਿੰਦਾ ਵੀ ਮੈਂ ਬਹੁਤ ਸੋਹਣੇ ਰੁਪਈਏ ਕਮਾਉਣ ਲੱਗ ਗਿਆ ਸੀਗਾ। ਕਹਿੰਦਾ ਚਲੋ ਜੀ, ਘਰੇ ਹੁਣ ਪੰਜਾਬ ਦੇ ਵਿੱਚ ਬਾਈ ਦਾ ਮਾਂ ਪਿਓ ਤੇ ਬਾਈ ਦੀ ਘਰ ਵਾਲੀ ਸੀ ਜਾਂ ਬਾਈ ਦੇ ਬੱਚੇ ਸੀਗੇ। ਹੁਣ ਜਿੰਨੀ ਵੀ ਘਰ ਦੀ ਸਾਰੀ ਵਾਗਡੋਰ ਸੀ ਉਹ ਘਰ ਵਾਲੀ ਦੇ ਹੱਥ 'ਚ ਆ ਚੁੱਕੀ ਸੀ। ਘਰ ਵਾਲੀ ਨੇ ਇੱਕ ਸਕੂਟਰੀ ਲੈ ਲਈ, ਜੇ ਬੱਚਿਆਂ ਦੀ ਫੀਸ ਭਰਨ ਜਾਣਾ ਤਾਂ ਵੀ ਬਾਈ ਦੀ ਘਰ ਵਾਲੀ ਨੇ ਜਾਣਾ, ਜੇ ਕੋਈ ਸੌਦਾ ਪੱਤਾ ਲੈਣ ਜਾਣਾ ਜਾਂ ਕੋਈ ਸੂਟ ਲੈਣ ਜਾਣਾ, ਸ਼ਾਪਿੰਗ ਕਰਨ ਜਾਣਾ, ਜਾਣੀ ਕਿ ਜਿੰਨਾ ਵੀ ਘਰ ਦਾ ਕੰਮ ਸੀ ਉਹ ਸਾਰਾ ਬਾਈ ਦੀ ਘਰ ਵਾਲੀ ਦੇ ਹੱਥ 'ਚ ਆ ਚੁੱਕਿਆ ਸੀਗਾ। ਚਲੋ ਜੀ, ਬਾਈ ਨੇ ਮਹੀਨੇ 'ਚ ਜਿੰਨੀ ਕਮਾਈ ਕਰਿਆ ਕਰਨੀ ਸਾਰੀ ਆਪਦੀ ਘਰ ਵਾਲੀ ਦੇ ਅਕਾਊਂਟ 'ਚ ਪਾ ਦਿਆ ਕਰਨੀ। ਚਲੋ ਜਿਹੜੀ ਬਾਈ ਦੀ ਘਰ ਵਾਲੀ ਸੀ ਉਹ ਬਹੁਤ ਮਿੱਠੀ ਤੇ ਤੇਜ਼ ਤਰਾਰ ਸੀਗੀ। ਉਹਨੇ ਬਾਈ ਦਾ ਇੰਨਾ ਕੁ ਵਿਸ਼ਵਾਸ ਜਿੱਤ ਲਿਆ ਕਿ ਬਾਈ ਅੱਖਾਂ ਬੰਨ੍ਹ ਕੇ ਉਹਤੇ ਯਕੀਨ ਕਰ ਲੈਂਦਾ ਸੀ, ਹਾਂ ਵੀ ਜਿਹੜੀ ਗੱਲ ਮੇਰੀ ਘਰ ਦੀ ਨੇ ਕਹਿਤੀ ਵੀ ਉਹ ਬਿਲਕੁਲ ਸੱਚ ਆ। ਸੱਸ ਸਹੁਰੇ ਨਾਲ ਬਹੁਤ ਮਿੱਠੀ ਹੋ ਕੇ ਰਹਿੰਦੀ ਸੀਗੀ, ਸੱਸ ਸਹੁਰੇ ਦੀ ਸੇਵਾ ਬਹੁਤ ਕਰਦੀ ਸੀ, ਹਾਂਜੀ ਹਾਂਜੀ ਮੰਮੀ ਜੀ ਮੰਮੀ ਜੀ ਡੈਡੀ ਜੀ ਡੈਡੀ ਜੀ ਕਰਦੀ ਫਿਰਦੀ ਸੀਗੀ। ਸੱਸ ਸਹੁਰਾ ਵੀ ਕਹੇ ਵੀ ਸਾਡੀ ਨੂੰਹ ਵਰਗੀ ਤਾਂ ਨੂੰਹ ਕਿਸੇ ਕੋਲੇ ਹੈ ਹੀ ਨਹੀਂਗੀ। ਚਲੋ ਜੀ, ਫਿਰ ਬਾਈ ਦੀ ਘਰਵਾਲੀ ਨੇ ਕੀ ਕੀਤਾ, ਬਾਈ ਨੂੰ ਕਹਿੰਦੀ ਵੀ ਇਸ ਤਰ੍ਹਾਂ ਕਰਕੇ ਕੋਈ ਏਜੰਟ ਆ ਮੇਰੀ ਜਾਣ ਪਛਾਣ ਵਾਲਾ, ਵੀ ਮੈਂ ਉੱਥੇ ਲੱਗ ਜਾਂਦੀ ਆ, ਨਾਲੇ ਵੀਹ ਪੱਚੀ ਹਜ਼ਾਰ ਰੁਪਏ ਉੱਧਰੋਂ ਮੈਨੂੰ ਮਿਲ ਜਾਇਆ ਕਰੂਗਾ, ਘਰੇ ਮੈਂ ਦਸ ਕੁ ਵਜੇ ਫ੍ਰੀ ਹੋ ਜਾਂਦੀ, ਮੈਂ ਘਰੇ ਕੀ ਕਰਿਆ ਕਰਨੀ, ਮੈਂ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ। ਹੁਣ ਬਾਈ ਨੂੰ ਆਪਦੀ ਘਰਵਾਲੀ ਤੇ ਯਕੀਨ ਬਹੁਤ ਸੀਗਾ। ਬਾਈ ਨੇ ਸੋਚਿਆ ਵੀ ਮੇਰੀ ਘਰਵਾਲੀ ਕਿੱਡਾ ਸੋਚਦੀ ਆ ਹਨਾ।
ਵੀ ਚਲ ਮੇਰਾ ਘਰ ਵਾਲਾ ਬਾਹਰ ਕਮਾਉਂਦਾ ਆ ਤੇ ਮੈਂ ਇੱਥੇ ਕਮਾਈ ਕਰੂੰਗੀ, ਚਲੋ ਸਾਡਾ ਘਰ ਹੋਰ ਚੰਗਾ ਸਟੈਂਡ ਹੋ ਜਾਊਗਾ। ਹਰੇਕ ਬੰਦੇ ਨੂੰ ਲਾਲਚ ਹੁੰਦਾ ਹੀ ਆ, ਹਨਾ। ਚਲੋ ਜੀ, ਬਾਈ ਕਹਿੰਦਾ ਵੀ ਲੱਗ ਜਾ। ਚਲੋ ਜੀ, ਇਹ ਦਸ ਵਜੇ ਰੋਟੀ ਪਾਣੀ ਪਕਾ ਕੇ, ਆਪਦੀ ਪੋਨੀ ਕਰਕੇ ਤੇ ਪਾ ਕੇ ਰਬੜ ਬੈਂਡ ਤੇ ਲਾ ਕੇ ਸੁਰਖੀ ਬਿੰਦੀ ਪਹੁੰਚ ਜਿਆ ਕਰੇ ਏਜੰਟ ਕੋਲੇ ਦਸ ਵਜੇ, ਯਾਨੀ ਕਿ ਇਮੀਗ੍ਰੇਸ਼ਨ 'ਚ ਕੰਮ ਕਰਨ ਲੱਗ ਗਏ। ਤੁਹਾਨੂੰ ਪਤਾ ਵੀ ਏਜੰਟ ਜਿਹੜੇ ਬੰਦੇ ਹੁੰਦੇ ਉਹ ਪੂਰੇ ਤੇਜ਼ ਤਰਾਰ ਬੰਦੇ ਹੁੰਦੇ ਆ ਨਾ, ਭੋਲੇ ਬੰਦੇ ਦਾ ਕੰਮ ਹੈ ਨਹੀਂ ਏਜੰਟੀ। ਚਲੋ ਜੀ, ਦੋ ਤਿੰਨ ਮਹੀਨਿਆਂ 'ਚ ਏਜੰਟ ਨੇ ਵੀ ਦੇਖ ਲਏ ਰੰਗ ਢੰਗ ਵੀ ਪੂਰੀ ਚੱਕਵੀਂ ਆ, ਹਨਾ। ਹੁਣ ਉਹਨੂੰ ਵੀ ਪਤਾ ਲੱਗ ਗਿਆ ਵੀ ਇਹਦਾ ਘਰ ਵਾਲਾ ਇੰਗਲੈਂਡ ਆ, ਇਹਦੇ ਕੋਲ ਰੁਪਈਏ ਮੋਟੇ ਹੁੰਦੇ ਆ। ਚਲੋ ਜੀ, ਏਜੰਟ ਨੇ ਹੌਲੀ ਹੌਲੀ ਕਰਕੇ ਬਾਈ ਦੀ ਘਰ ਵਾਲੀ ਨਾਲ ਗੱਲਬਾਤ ਕਰ ਲਈ। ਹੁਣ ਇਹ ਏਜੰਟ ਦੇ ਇਸ਼ਕ 'ਚ ਪੂਰੀ ਅੰਨੀ ਹੋ ਗਈ। ਉਸ ਤੋਂ ਬਾਅਦ ਇਹਨੇ ਕੀਤਾ, ਇਹਨੇ ਆਪਦੇ ਰਿਸ਼ਤੇਦਾਰਾਂ ਦੇ ਕੁੜੀਆਂ ਮੁੰਡੇ ਜਿਹੜੇ ਬਾਹਰ ਜਾਣ ਦੇ ਚਾਹਵਾਨ ਸੀ, ਉਹਨਾਂ ਨੂੰ ਪੱਟਣਾ ਸ਼ੁਰੂ ਕੀਤਾ। ਥੋੜ੍ਹਾ ਜਿਹਾ ਰਿਸ਼ਤੇਦਾਰਾਂ ਨੂੰ ਵੀ ਲਾਲਚ ਹੁੰਦਾ ਵੀ ਚੱਲ ਇਹ ਏਜੰਟ ਕੋਲੇ ਲੱਗੀ, ਸ਼ਾਇਦ ਦੋ ਰੁਪਈਏ ਘੱਟ ਕਰਾ ਦੂਗੀ ਤੇ ਜਾਂ ਸਾਡਾ ਵੀਜ਼ਾ ਇੱਕ ਸੌ ਇੱਕ ਪਰਸੈਂਟ ਲਿਆ ਦੂਗੀ। ਚਲੋ ਜੀ, ਕਿਸੇ ਰਿਸ਼ਤੇਦਾਰਾਂ ਦੇ ਮੁੰਡੇ ਨੇ ਇਹਨੂੰ ਪਾਸਪੋਰਟ ਦੇ ਦਿੱਤਾ, ਇਹਨਾਂ ਨੇ ਚੱਕ ਕੇ ਉਹਦਾ ਵੀਜ਼ਾ ਲਵਾਤਾ। ਵੀਜ਼ਾ ਲਵਾਤਾ, ਚਲੋ ਜੀ ਵੀਜ਼ਾ ਆ ਵੀ ਗਿਆ। ਬਾਈ ਦੀ ਘਰਵਾਲੀ ਨੇ ਉਹਨਾਂ ਰਿਸ਼ਤੇਦਾਰਾਂ ਤੋਂ ਸਾਰੀ ਪੇਮੈਂਟ ਲੈ ਲਈ। ਪੇਮੈਂਟ ਲੈਣ ਤੋਂ ਬਾਅਦ ਉਹਨਾਂ ਨੂੰ ਪਾਸਪੋਰਟ ਦੇ ਦਿੱਤਾ, ਉਹਨਾਂ ਨੇ ਟਿਕਟ ਕਰਾ ਲਈ। ਜਦੋਂ ਦਿੱਲੀ ਏਅਰਪੋਰਟ ਤੇ ਪਹੁੰਚੇ, ਅੱਗੋਂ ਏਅਰਪੋਰਟ ਵਾਲਿਆਂ ਨੇ ਜਹਾਜ਼ ਤੇ ਨਹੀਂ ਚੜ੍ਹਨ ਦਿੱਤਾ, ਉੱਥੋਂ ਮੋੜਤਾ। ਚਲੋ ਜੀ, ਰੌਲਾ ਪੈ ਗਿਆ, ਤੂੰ ਤੂੰ ਮੈਂ ਮੈਂ ਹੋ ਗਈ। ਰਿਸ਼ਤੇਦਾਰ ਆਖਣ ਬਾਈ ਦੀ ਘਰਵਾਲੀ ਨੇ ਸਾਨੂੰ ਪੈਸੇ ਮੋੜ, ਉਧਰੋਂ ਕਦੇ ਉਹ ਬਾਈ ਨੂੰ ਇੰਗਲੈਂਡ ਬੈਠੇ ਨੂੰ ਫੋਨ ਕਰਨ। ਹੁਣ ਇਹ ਮਿੱਠੀ ਬਹੁਤ ਸੀ, ਤੇਜ਼ ਬਹੁਤ ਸੀਗੀ, ਪਿੱਛੋਂ ਇਹਨੂੰ ਏਜੰਟ ਦਾ ਚੋਗਾ ਪੈਂਦਾ ਸੀਗਾ। ਜਿਵੇਂ ਏਜੰਟ ਕਹਿ ਦਿਆ ਕਰੇ ਉਵੇਂ ਇਹ ਬਾਈ ਨੂੰ ਇੰਗਲੈਂਡ ਬੈਠੇ ਨੂੰ ਕਹਿ ਦਿਆ ਕਰੇ, ਉਵੇਂ ਰਿਸ਼ਤੇਦਾਰਾਂ ਨੂੰ ਕਹਿ ਦਿਆ ਕਰੇ। ਫਿਰ ਰਿਸ਼ਤੇਦਾਰਾਂ ਨੇ ਅੱਕ ਕੇ ਕੀ ਕੀਤਾ, ਪੰਦਰਾਂ ਵੀਹ ਜਣੇ ਬੰਦੇ ਆਏ, ਆ ਕੇ ਬਾਈ ਦੇ ਬੂਹੇ ਅੱਗੇ ਧਰਨਾ ਲਾ ਲੈਂਦੇ ਆ, ਇੱਥੇ ਪੱਲੀਆਂ ਵਿਛਾ ਕੇ ਬਹਿ ਜਾਂਦੇ ਆ। ਹੁਣ ਜਿਹੜੇ ਬਾਈ ਦੇ ਤਾਏ ਚਾਚੇ ਸੀ ਉਹ ਬਹੁਤ ਚੰਗੇ ਸੀ, ਉਹਨਾਂ ਦਾ ਆਪਸ ਵਿੱਚ ਇਤਫਾਕ ਬਹੁਤ ਸੀ, ਪਿਆਰ ਬਹੁਤ ਸੀ। ਜਦੋਂ ਪੰਦਰਾਂ ਵੀਹ ਬੰਦੇ ਬਾਈ ਦੇ ਬੂਹੇ ਅੱਗੇ ਆ ਕੇ ਬਹਿ ਗਏ, ਇਹ ਹੁਣ ਪੈਰਾਂ ਤੇ ਪਾਣੀ ਨਾ ਪੈਣ ਦਵੇ, ਸੱਸ ਸਹੁਰੇ ਨੂੰ ਪਿੱਛੇ ਲਾਈ ਫਿਰੇ, ਬਾਈ ਨੂੰ ਪਿੱਛੇ ਲਾਈ ਫਿਰੇ। ਤੇ ਬਾਈ ਦੇ ਤਾਏ ਚਾਚੇ ਨੇ ਸੋਚਿਆ ਵੀ ਸਾਡੇ ਘਰੇ ਤਾਂ ਅਜੇ ਤੱਕ ਕੋਈ ਜ਼ਿੰਦਗੀ 'ਚ ਲਾਂਭਾ ਨਹੀਂ ਆਇਆ ਤੇ ਹੁਣ ਸਾਡੇ ਬੂਹੇ ਅੱਗੇ ਆ ਕੇ ਵੀਹ ਬੰਦੇ ਬਹਿ ਗਏ, ਕਿੱਡੀ ਬਦਨਾਮੀ ਵਾਲੀ ਗੱਲ ਆ। ਚਲੋ ਜੀ, ਉਹਨਾਂ ਨੇ ਇਹਨੂੰ ਕਿਹਾ ਬਾਈ ਦੀ ਘਰ ਵਾਲੀ ਨੂੰ ਵੀ ਨੂੰਹ ਰਾਣੀਏ ਗੱਲ ਸੁਣ, ਵੀ ਜਾਂ ਤਾਂ ਇਹਨਾਂ ਦੇ ਪੈਸੇ ਮੋੜ ਦੇ ਤੇ ਜਾਂ ਭਾਈ ਇਹਨਾਂ ਦਾ ਮੁੰਡਾ ਬਾਹਰ ਘੱਲ ਦੇ, ਵੀ ਆਹ ਕੰਮ ਨਹੀਂ ਇੱਥੇ ਚੱਲਣ ਦੇਣਾ। ਜਦੋਂ ਤਾਏ ਚਾਚੇ ਨੇ ਮਾੜਾ ਜਿਹਾ ਸਟੈਂਡ ਲਿਆ, ਫਿਰ ਇਹਨੇ ਏਜੰਟ ਨੂੰ ਕਿਹਾ ਵੀ ਇਸ ਤਰ੍ਹਾਂ ਕਰਕੇ ਕੰਮ ਖਿੱਲਰ ਗਿਆ, ਵੀ ਹੁਣ ਇਹਨਾਂ ਨੂੰ ਬਾਹਰ ਕਿਸੇ ਨਾ ਕਿਸੇ ਤਰੀਕੇ ਘੱਲਣਾ ਪਊਗਾ। ਫਿਰ ਰੱਬ ਜਾਣੇ ਇਹਨਾਂ ਨੇ ਕੀ ਸੈਟਿੰਗ ਕੀਤੀ ਕੀ ਨਹੀਂ ਕੀਤੀ, ਇਹਨਾਂ ਟਿਕਟ ਕਰਾ ਕੇ ਉਸ ਮੁੰਡੇ ਨੂੰ ਚਲੋ ਬਾਹਰ ਘੱਲਤਾ। ਚਲੋ ਜੀ, ਉਹ ਰੌਲਾ ਨਿਬੜ ਗਿਆ। ਹੁਣ ਬਾਈ ਜਿੰਨੇ ਪੈਸੇ ਕਮਾਉਂਦਾ ਸੀ ਉਹ ਸਾਰੇ ਮਹੀਨੇ ਦੇ ਲਾਸਟ ਵਿੱਚ ਜਾ ਕੇ ਆਪਦੀ ਘਰਵਾਲੀ ਦੇ ਅਕਾਊਂਟ 'ਚ ਪਾ ਦਿੰਦਾ ਸੀਗਾ। ਚਲੋ ਜੀ, ਏਜੰਟ ਨੇ ਹੌਲੀ ਹੌਲੀ ਸਾਰਿਆਂ ਤੋਂ ਭੇਤ ਲੈ ਲਿਆ। ਇਹ ਦੱਸਿਆ ਕਰੇ ਹੁੱਬ ਕੇ ਵੀ ਮੇਰਾ ਘਰ ਵਾਲਾ ਮਹੀਨੇ ਦੇ ਇੰਨੇ ਲੱਖ ਕਮਾਉਂਦਾ, ਇੰਨੀ ਤਰੀਕ ਨੂੰ ਮੇਰੇ ਅਕਾਊਂਟ 'ਚ ਪੈਸੇ ਆ ਜਾਂਦੇ ਆ। ਚਲੋ ਜੀ, ਏਜੰਟ ਨਾਲ ਗੱਡੀ ਤੇ ਘੁੰਮਣ ਫਿਰਨ ਲੰਘ ਜਾ ਕਰੇ, ਕਦੇ ਕਿਹੜੇ ਹੋਟਲ 'ਚ, ਕਦੇ ਕਿਹੜੇ ਹੋਟਲ 'ਚ। ਏਜੰਟ ਦੀ ਗੱਡੀ 'ਚ ਤੇਲ ਵੀ ਇਹ ਪਵਾਇਆ ਕਰੇ ਮੋਟੇ ਦਿਮਾਗ ਵਾਲੀ, ਹੋਟਲ ਦਾ ਖਰਚਾ ਵੀ ਇਹ ਭਰਿਆ ਕਰੇ। ਇੱਥੋਂ ਤੱਕ ਕਿ ਏਜੰਟ ਦੇ ਬਰਥਡੇ ਤੇ ਵੀ ਇਹਨੂੰ ਰਿੰਗ ਪਾਤੀ ਇਹਨੇ। ਜਦੋਂ ਏਜੰਟ ਨੂੰ ਪਤਾ ਲੱਗਿਆ ਵੀ ਇਹ ਤਾਂ ਮੋਟੇ ਦਿਮਾਗ ਦੀ ਹੈ, ਇਹ ਤਾਂ ਪੈਸੇ ਬੜੇ ਖਵਾਉਂਦੀ ਆ, ਏਜੰਟ ਕਹਿੰਦਾ ਵੀ ਤਾਂ ਨਜ਼ਾਰਾ ਹੀ ਹੈ। ਚਲੋ ਜੀ, ਫਿਰ ਏਜੰਟ ਨੇ ਇਹਦੇ ਕੋਲੋਂ ਮਿੱਠਿਆਂ ਹੋ ਕੇ ਚੌਦਾਂ ਪੰਦਰਾਂ ਲੱਖ ਰੁਪਈਆ ਉਧਾਰਾ ਫੜ ਲਿਆ। ਹੁਣ ਹੱਥ ਵਾਸ ਇਹਦੇ ਸੀਗੇ, ਇਹਨੂੰ ਕਿਹੜਾ ਕਿਸੇ ਨੇ ਪੁੱਛਣਾ ਸੀਗਾ। ਬਾਈ ਇੰਗਲੈਂਡ ਬੈਠਾ ਸੀ, ਸੱਸ ਸਹੁਰੇ ਦੇ ਅੱਖਾਂ 'ਚੋਂ ਘੱਟਾ ਪਾਉਂਦੀ ਰਹਿੰਦੀ ਸੀ, ਮੰਮੀ ਜੀ ਮੰਮੀ ਜੀ, ਡੈਡੀ ਜੀ ਡੈਡੀ ਜੀ ਕਹਿ ਕੇ। ਇਹਨੇ ਚੌਦਾਂ ਪੰਦਰਾਂ ਲੱਖ ਰੁਪਈਆ ਏਜੰਟ ਨੂੰ ਦੇਤਾ ਉਧਾਰਾ। ਏਜੰਟ ਨੂੰ ਐ ਸੀ ਵੀ ਆਪਣੀ ਮੁੱਠੀ ਦੇ ਵਿੱਚ ਹੈਗੀ ਆ, ਇਹ ਕਿੱਥੇ ਜਾਊਗੀ। ਫਿਰ ਇਹ ਆਪਦੇ ਵੱਲੋਂ ਚਲਾਕ ਬਣਦੀ ਸੀਗੀ। ਇੱਕ ਤਾਂ ਇਹਨੇ ਏਜੰਟ ਆਸ਼ਕ ਰੱਖ ਲਿਆ, ਇੱਕ ਨਾਲ ਦੇ ਪਿੰਡ ਦਾ ਮੁੰਡਾ ਹੋਰ ਸੀਗਾ, ਉਹ ਵੀ ਇਹਨੇ ਪੱਟ ਲਿਆ। ਚਲੋ ਜੀ, ਉਸ ਮੁੰਡੇ ਨੂੰ ਇਹਨੇ ਮਿਲਣਾ ਜੁਲਣਾ ਸ਼ੁਰੂ ਕਰਤਾ, ਉਹਦੇ ਨਾਲ ਹੋਟਲ ਜਾਣ ਲੱਗ ਗਈ ਤੇ ਉਹਦੀ ਗੱਡੀ 'ਚ ਤੇਲ ਵੀ ਪੱਲਿਓਂ ਪਵਾਇਆ ਕਰੇ, ਜਿੰਨਾ ਹੋਟਲ ਦਾ ਖਰਚਾ ਉਹ ਵੀ ਪੱਲਿਓਂ ਕਰਿਆ ਕਰੇ। ਉਹਦਾ ਵੀ ਬਰਥਡੇ ਬੁਰਥਡੇ ਜਦੋਂ ਆਇਆ, ਉਹਨੂੰ ਵੀ ਇਹਨੇ ਚੈਨ ਚੂਨ ਇੱਕ ਗਿਫਟ ਕਰਤੀ। ਹੁਣ ਉਹ ਮੁੰਡਾ ਕਹਿੰਦਾ ਵੀ ਇਹੋ ਜਿਹੀ ਅਸਾਮੀ ਤਾਂ ਕਰਮਾਂ ਨੂੰ ਮਿਲਦੀ ਹੈ ਹਨਾ, ਨਾਲੇ ਨਜ਼ਾਰੇ ਮਿਲਦੇ ਆ ਤੇ ਨਾਲੇ ਰੁਪਈਏ ਖਾਣ ਨੂੰ ਮਿਲਦੇ ਆ। ਹੁਣ ਵਿਚਾਰਾ ਬਾਈ ਸੀ ਜਿਹੜਾ, ਉਹ ਇੰਗਲੈਂਡ ਦੇ ਵਿੱਚ ਡਬਲ ਸ਼ਿਫਟਾਂ ਲਾਇਆ ਕਰੇ, ਮਿੱਟੀ ਨਾਲ ਮਿੱਟੀ ਹੁੰਦਾ ਫਿਰਿਆ ਕਰੇ, ਨੀਂਦਰਾ ਰਹਿ ਰਹਿ ਕੇ ਕੰਮ ਕਰਿਆ ਕਰੇ। ਉਹਨੂੰ ਐ ਸੀ ਵੀ ਖਰੇ ਮੇਰੀ ਘਰ ਵਾਲੀ ਪਿੱਛੋਂ ਕਿੰਨੇ ਕੁ ਪੈਸੇ ਜੋੜੀ ਜਾਂਦੀ ਹੈ ਹਨਾ, ਇਹ ਘਰੋਂ ਪੋਨੀ ਜਿਹੀ ਕਰਕੇ ਲੰਘ ਜਾ ਕਰੇ ਵੀ ਮੈਂ ਤਾਂ ਦਫ਼ਤਰ ਚੱਲੀ ਆਂ, ਏਜੰਟ ਕੋਲੇ ਦਫ਼ਤਰ ਚੱਲੀ ਆਂ, ਡਿਊਟੀ ਕਰਦੀ ਆਂ। ਉਸ ਤੋਂ ਬਾਅਦ ਇਹਨਾਂ ਦੇ ਪਿੰਡ ਦਾ ਇੱਕ ਮੁੰਡਾ ਸੀ ਜਿਹਨੂੰ ਕਿ ਇਹਨੇ ਭਰਾ ਬਣਾਇਆ ਹੋਇਆ ਸੀ ਆਪਦਾ, ਜਾਣੀ ਕਿ ਸੱਸ ਸਹੁਰੇ ਸਾਹਮਣੇ ਰਿਸ਼ਤਾ ਉਹਦੇ ਨਾਲ ਭਰਾ ਵਾਲਾ ਬਣਿਆ ਸੀਗਾ, ਉਹਦੇ ਨਾਲ ਦਾ ਬੋਲਚਾਲ ਹੋ ਗਿਆ। ਚਲੋ ਜੀ, ਅੰਦਰ ਖਾਤੇ ਉਹ ਆਸ਼ਕ ਸੀਗਾ, ਉੱਤੋਂ ਉੱਤੋਂ ਇਹਨੇ ਭਰਾ ਬਣਾਇਆ ਹੋਇਆ ਸੀਗਾ ਤੇ ਇਹਨੇ ਪੰਦਰਾਂ ਕੁ ਲੱਖ ਰੁਪਈਆ ਉਹਨੂੰ ਵੀ ਖਵਾਤਾ। ਚਲੋ ਜੀ, ਉਹਨੇ ਦਾ ਮਾਂ ਦੇ ਪੁੱਤ ਨੇ ਜਿਹੜਾ ਪੰਦਰਾਂ ਲੱਖ ਰੁਪਈਆ ਖਾਧਾ, ਉਹ ਤਾਂ ਆਪਦਾ ਕੈਨੇਡਾ ਦਾ ਵੀਜ਼ਾ ਲਵਾ ਕੇ ਕੈਨੇਡਾ ਨੂੰ ਲੰਘ ਗਿਆ। ਜਦੋਂ ਇਹਨੇ ਲਗਭਗ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਆਸ਼ਕਾਂ ਨੂੰ ਵੰਡਤਾ, ਖਵਾਤਾ, ਜਦੋਂ ਉਹਨੇ ਦੇਖਿਆ ਵੀ ਹੁਣ ਤਾਂ ਹੱਥ ਬੜਾ ਟਾਈਟ ਹੋ ਗਿਆ, ਵੀ ਹੁਣ ਕੀ ਕਰਾਂ, ਫਿਰ ਇਹਦੇ ਕੋਲੇ ਇੱਕੀ ਬਾਈ ਤੋਲੇ ਸੋਨਾ ਸੀਗਾ, ਜਿਹਦੇ ਚੋਂ ਇਹਨੇ ਕੁਛ ਤੋਲੇ ਸੋਨਾ ਆਪਦੇ ਸ਼ਹਿਰ ਦੇ ਸੁਨਿਆਰੇ ਕੋਲੇ ਵੇਚਤਾ ਤੇ ਕੁਛ ਸੋਨਾ ਇਹਨੇ ਪੰਦਰਾਂ ਸੋਲਾਂ ਤੋਲੇ ਆਪਦੇ ਪੇਕਿਆਂ ਦੇ ਸੁਨਿਆਰੇ ਨੂੰ ਗਹਿਣੇ ਰੱਖਤਾ। ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਇਹਨੇ ਸਾਰਾ ਸੋਨਾ ਬਿਲੇ ਲਾਤਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਰਿਸ਼ਤੇ 'ਚ ਕੋਈ ਵਿਆਹ ਆ ਗਿਆ। ਜਦੋਂ ਇਹ ਵਿਆਹ ਤੇ ਜਾਂਦੀ ਆ ਤੇ ਇਹ ਗਲ ਦੇ ਵਿੱਚ ਕੋਈ ਗਹਿਣਾ ਗੱਟਾ ਨਹੀਂ ਪਾਉਂਦੀ। ਹੁਣ ਸੱਸ ਸਹੁਰਾ ਸੋਚਦੇ ਆ ਵੀ ਇਹਦੇ ਕੋਲੇ ਇੱਕੀ ਬਾਈ ਤੋਲੇ ਸੋਨਾ ਆ, ਵੀ ਇਹ ਤਾਂ ਕਿਸੇ ਵੀ ਵਿਆਹ ਤੇ ਬਿਨਾਂ ਸੋਨਾ ਪਾਏ ਤੋਂ ਗਈ ਨਹੀਂ, ਵੀ ਅੱਜ ਇਹਨੇ ਵਿਆਹ ਦੇ ਵਿੱਚ ਸੋਨਾ ਕਿਉਂ ਨਹੀਂ ਪਾਇਆ? ਸੱਸ ਕਹੇ ਪੁੱਤ ਸੋਨਾ ਪਾ ਲਾ, ਇਸ ਤਰ੍ਹਾਂ ਬੰਦਾ ਭੈੜਾ ਲੱਗਦਾ। ਇਹ ਕਹਿੰਦੀ ਨਹੀਂ ਮੰਮੀ, ਮਾੜਾ ਮਾਹੌਲ ਆ, ਮੈਂ ਕੀ ਸੋਨਾ ਪਾਉਣਾ, ਮੈਂ ਤਾਂ ਆਰਟੀਫਿਸ਼ਲ ਪਾ ਲੂੰਗੀ, ਜੇ ਪਾ ਲੂੰਗੀ, ਉਹ ਪਾ ਲੂੰਗੀ। ਤੇ ਤੁਹਾਨੂੰ ਪਤਾ ਵੀ ਬੰਦੇ ਦੇ ਲੱਛਣ ਕਦੇ ਨਾ ਕਦੇ ਤਾਂ ਦਿਸ ਹੀ ਪੈਂਦੇ ਆ ਹਨਾ, ਵੀ ਇਹ ਚੋਰੀ ਯਾਰੀ ਬਾਹਲਾ ਟਾਈਮ ਗੁੱਝੀ ਨਹੀਂ ਰਹਿੰਦੀ। ਚਲੋ ਜੀ, ਸੱਸ ਨੂੰ ਕਿਤੇ ਨਾ ਕਿਤੇ ਸ਼ੱਕ ਹੋ ਗਿਆ ਵੀ ਮੇਰੀ ਨੂੰਹ ਨਾ ਵੀ ਕਿਤੇ ਗਲਤ ਲੱਗਦੀ ਆ, ਵੀ ਇਹ ਤਾਂ ਸੋਨੇ ਦੀ ਸ਼ੌਕੀਨਣੀ ਬੜੀ ਸੀ, ਵੀ ਹੁਣ ਇਹਨੇ ਵਿਆਹ 'ਚ ਸੋਨਾ ਨਹੀਂ ਪਾਇਆ, ਵੀ ਚੱਕਰ ਕੀ ਹੋ ਗਿਆ। ਚਲੋ ਜੀ, ਸੱਸ ਨੇ ਸਹੁਰੇ ਨਾਲ ਗੱਲ ਕੀਤੀ ਵੀ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਆਪਣੀ ਨੂੰਹ ਨੇ ਕੋਈ ਚੰਨ ਚਾੜਤਾ, ਵੀ ਇਹ ਤਾਂ ਹਰੇਕ ਵਿਆਹ 'ਚ ਹੁੱਬ ਹੁੱਬ ਕੇ ਸੋਨਾ ਪਾ ਕੇ ਜਾਂਦੀ ਸੀ, ਹੁਣ ਇਹਨੇ ਸੋਨਾ ਨਹੀਂ ਪਾਇਆ, ਵੀ ਸੌ ਪਰਸੈਂਟ ਇਹਦੇ ਕੋਲੇ ਸੋਨਾ ਹੈ ਨਹੀਂ। ਸੱਸ ਸਹੁਰੇ ਦਿਲ 'ਚ ਇਹ ਗੱਲ ਸੀ ਵੀ ਸ਼ਾਇਦ ਇਹਨੇ ਆਪਦੇ ਪੇਕਿਆਂ ਨੂੰ ਸੋਨਾ ਦੇ ਦਿੱਤਾ, ਵੀ ਸਾਡਾ ਪੁੱਤ ਬਾਹਰ ਬੈਠਾ ਵੀ ਸਾਰਾ ਕੁਝ ਇਹੀ ਕਰਦੀ ਫਿਰਦੀ ਆ। ਚਲੋ ਜੀ, ਸੱਸ ਸਹੁਰੇ ਨੇ ਕਿਸੇ ਬਹਾਨੇ ਨਾਲ ਕਿਹਾ ਵੀ ਪੁੱਤ ਇਸ ਤਰ੍ਹਾਂ ਕਰਕੇ ਵੀ ਸੋਨਾ ਵਿਖਾ ਸਾਨੂੰ। ਇਹ ਕਹਿੰਦੀ ਮੰਮੀ ਜੀ ਕੋਈ ਨਹੀਂ ਵਿਖਾਉਣੀ ਆ, ਹੁਣ ਸਾਂਭਿਆ ਪਿਆ, ਹੁਣ ਮੈਂ ਕੱਢੂੰਗੀ ਫਿਰ ਰੱਖੂੰਗੀ। ਚਲੋ ਜੀ, ਹਫਤਾ ਇਸ ਤਰ੍ਹਾਂ ਟੱਪ ਗਿਆ। ਸੱਸ ਸਹੁਰੇ ਨੇ ਫਿਰ ਹਫਤੇ ਕੁ ਬਾਅਦ ਕਿਹਾ ਪੁੱਤ ਸੋਨਾ ਵਿਖਾ। ਜਦੋਂ ਸੱਸ ਸਹੁਰਾ ਹੱਥ ਧੋ ਕੇ ਉਸ ਗੱਲ ਦੇ ਪਿੱਛੇ ਪੈ ਗਿਆ ਵੀ ਸਾਨੂੰ ਸੋਨਾ ਵਿਖਾ, ਸੋਨਾ ਵਿਖਾ, ਫਿਰ ਇਹਨੂੰ ਪਤਾ ਲੱਗ ਗਿਆ ਵੀ ਹੁਣ ਮੇਰੀ ਜਾਨ ਨੂੰ ਸਿਆਪਾ ਪੈ ਗਿਆ। ਫਿਰ ਇਹ ਕਹਿੰਦੀ ਮੈਂ ਤਾਂ ਇਸ ਤਰ੍ਹਾਂ ਕਰਕੇ ਸੋਨਾ ਗਹਿਣੇ ਪਾਇਆ ਵੀ ਮੈਨੂੰ ਲੋੜ ਸੀ ਪੈਸਿਆਂ ਦੀ, ਜੇ ਆ ਵੋ ਆ। ਸੱਸ ਸਹੁਰਾ ਕਹਿੰਦਾ ਵੀ ਮੁੰਡਾ ਸਾਡਾ ਢਾਈ ਤਿੰਨ ਲੱਖ ਰੁਪਈਆ ਬਾਹਰੋਂ ਮਹੀਨੇ ਦਾ ਪਾਉਂਦਾ ਤੈਨੂੰ, ਵੀ ਤੈਨੂੰ ਹਜੇ ਵੀ ਪੈਸਿਆਂ ਦੀ ਲੋੜ ਸੀ ਵੀ ਜਿਹੜਾ ਤੈਨੂੰ ਸੋਨਾ ਗਹਿਣੇ ਪਾਉਣਾ ਪੈ ਗਿਆ। ਚਲੋ ਜੀ, ਸੱਸ ਸਹੁਰੇ ਨੇ ਕਿਹਾ ਵੀ ਇਸ ਤਰ੍ਹਾਂ ਕਰਕੇ ਵੀ ਦੱਸ ਸੋਨਾ ਤੂੰ ਗਹਿਣੇ ਕਿੱਥੇ ਪਾਇਆ। ਮੁੜ ਕੇ ਇਹ ਕਵੇ ਕਦੀ ਕਵੇ ਫਲਾਣੇ ਸੁਨਿਆਰੇ ਕੋਲੇ ਪਾਇਆ, ਕਦੇ ਕਵੇ ਫਲਾਣੇ ਸੁਨਿਆਰੇ ਕੋਲੇ ਪਾਇਆ। ਚਲੋ ਜੀ, ਫੇਰ ਬਾਈ ਦੇ ਪਿਓ ਨੇ ਆਪਦੇ ਭਰਾਵਾਂ ਨਾਲ ਗੱਲ ਸਾਂਝੀ ਕੀਤੀ ਵੀ ਇਸ ਤਰ੍ਹਾਂ ਕਰਕੇ ਨੂੰਹ ਰਾਣੀ ਨੇ ਸੋਨਾ ਗਹਿਣੇ ਪਾਇਆ ਯਾਰ, ਤੇ ਹੁਣ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਵੀ ਮਾੜਾ ਜਿਹਾ ਆਪਾਂ ਪੁੱਛੀਏ ਰਲ ਕੇ ਸਾਰੇ। ਚਲੋ ਜੀ, ਬਾਈ ਦੇ ਚਾਚੇ ਤਾਏ ਵੀ ਇਕੱਠੇ ਹੋ ਕੇ ਆਏ, ਉਹ ਆ ਕੇ ਕਹਿੰਦੇ ਵੀ ਨਹੁੰ ਰਾਣੀਏ, ਸਾਫ਼-ਸਾਫ਼ ਦੱਸ ਦੇ ਵੀ ਸੋਨਾ ਤੂੰ ਗਹਿਣੇ ਕਿੱਥੇ ਪਾਇਆ। ਇਹ ਕਹਿੰਦੀ ਫਲਾਣੇ ਸੁਨਿਆਰੇ ਨੂੰ ਪੰਜ ਛੇ ਤੋਲੇ ਉੱਥੇ ਗਹਿਣੇ ਪਾਇਆ, ਬਾਕੀ ਮੈਂ ਆਪਦੇ ਪੇਕਿਆਂ ਦੇ ਸੁਨਿਆਰੇ ਨੂੰ ਫਲਾਣੇ ਨੂੰ ਗਹਿਣੇ ਪਾਇਆ। ਚਲੋ ਜੋ ਗੱਡੀ ਚੱਕਦੇ ਆ, ਨਾਲ ਹੀ ਨਹੁੰ ਰਾਣੀ ਨੂੰ ਬਿਠਾ ਲੈਂਦੇ ਆ। ਜਦੋਂ ਆਪਦੇ ਸ਼ਹਿਰ ਵਾਲੇ ਸੁਨਿਆਰੇ ਕੋਲ ਜਾਂਦੇ ਆ, ਉਹ ਕਹਿੰਦੇ ਵੀ ਤਿੰਨ ਸਾਲ ਹੋ ਗਏ ਵੀ ਇਹ ਤਾਂ ਸੋਨਾ ਵੇਚ ਕੇ ਪੈਸੇ ਵੀ ਲੈ ਗਏ ਸਾਡੇ ਕੋਲੋਂ। ਮੁੜ ਕੇ ਬਾਈ ਦੇ ਚਾਚੇ ਤਾਏ ਤੇ ਬਾਈ ਦਾ ਪਿਓ ਉੱਥੋਂ ਭੱਜਿਆ, ਪੇਕਿਆਂ ਵਾਲੇ ਸੁਨਿਆਰੇ ਕੋਲ ਗਏ। ਉਹ ਕਹਿੰਦੇ ਵੀ ਇੰਨੇ ਟਾਈਮ ਹੋ ਗਿਆ ਸੋਨਾ ਗਹਿਣੇ ਪਏ ਨੂੰ ਤੇ ਸਾਢੇ ਕੁ ਛੇ ਲੱਖ ਰੁਪਏ ਬਣਦਾ, ਉਹ ਸਾਢੇ ਛੇ ਲੱਖ ਰੁਪਏ ਦੇ ਦਿਓ ਤੇ ਆਪ ਦਾ ਸੋਨਾ ਲੈ ਜਾਓ। ਚਲੋ ਜੀ, ਬਾਈ ਦੇ ਮਾਂ ਪਿਓ ਨੇ ਕਿਹਾ ਵੀ ਇਸ ਤਰ੍ਹਾਂ ਕਰਕੇ ਚਲੋ ਵੀ ਅਕਾਊਂਟ ਚੋਂ ਪੈਸੇ ਕਢਾ ਕੇ ਦੇ ਦਿੰਦੇ ਆ ਵੀ ਸਾਡੇ ਪੁੱਤ ਨੇ ਇੰਨੀ ਕਮਾਈ ਕਰਕੇ ਬਾਹਰੋਂ ਘੱਲੀ ਆ। ਤੇ ਉਹ ਫਿਰ ਜਿਹੜਾ ਸੱਸ ਸਹੁਰਾ ਸੀ, ਜਾਣੀ ਕਿ ਬਾਈ ਦਾ ਮਾਂ ਪਿਓ, ਉਹ ਬਾਈ ਦੀ ਘਰ ਨੂੰ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਅਕਾਊਂਟ ਚੋਂ ਸਾਢੇ ਛੇ ਲੱਖ ਰੁਪਈਆ ਦੇ ਕਢਾ ਕੇ ਵੀ ਅਸੀਂ ਸੁਨਿਆਰੇ ਨੂੰ ਦੇ ਕੇ ਸੋਨਾ ਗਹਿਣਾ ਛੁਡਾ ਕੇ ਲਿਆਈਏ। ਹੁਣ ਇੰਨੇ ਅਕਾਊਂਟ ਚੋਂ ਕੀ ਕਢਾ ਕੇ ਦੇਣਾ ਸੀਗਾ? ਇਸ ਤਾਂ ਮਾਂ ਦੀ ਧੀ ਨੇ ਅਕਾਊਂਟ ਦੇ ਵਿੱਚ ਕੋਈ ਛੱਡਿਆ ਹੀ ਨਹੀਂ ਸੀਗਾ। ਮੁੜ ਕੇ ਇਹ ਕਹਿੰਦੀ ਅੱਜ ਗਹਿਣੇ ਛਡਾਉਣੇ ਆ, ਕੱਲ੍ਹ ਛਡਾਉਣੇ ਆ। ਸੱਸ ਸਹੁਰਾ ਕਹਿੰਦਾ ਵੀ ਅੱਜ ਕੱਲ੍ਹ ਦੀ ਗੱਲ ਨਹੀਂ, ਵੀ ਤੂੰ ਅੱਜ ਹੀ ਚੱਲ ਚੈੱਕ ਭਰ ਤੇ ਆਪਾਂ ਪੈਸੇ ਕਢਾਈਏ ਤੇ ਸੁਨਿਆਰੇ ਨੂੰ ਦੇ ਕੇ ਆਪਦਾ ਸੋਨਾ ਘਰੇ ਲੈ ਕੇ ਜਾਈਏ। ਹੁਣ ਬਾਈ ਇੰਗਲੈਂਡ ਬੈਠਾ ਨੂੰ ਕੁਝ ਵੀ ਨਹੀਂ ਵਿਚਾਰੇ ਨੂੰ ਪਤਾ। ਜਦੋਂ ਬਾਈ ਇਹ ਪੈਸੇ ਨਾ ਖਾਤੇ ਚੋਂ ਕਢਾ ਕੇ ਦਏ, ਸੱਸ ਸਹੁਰੇ ਨੂੰ ਹੋਰ ਸ਼ੱਕ ਹੋ ਗਿਆ ਵੀ ਕਿਤੇ ਵੇਖੀਏ ਅਸੀਂ ਵੀ ਖਾਤੇ 'ਚ ਕੁਝ ਹੈਗਾ ਵੀ ਹੈ ਜਾਂ ਉੱਥੇ ਚੂਹੇ ਨੱਚਣ ਡਏ ਆ। ਚਲੋ ਜੀ, ਬਾਈ ਦੇ ਚਾਚੇ ਤਾਏ ਵੀ ਨਾਲ ਗਏ, ਬਾਈ ਦਾ ਪਿਓ ਵੀ ਨਾਲ ਜਾਂਦਾ, ਬਾਈ ਦੀ ਘਰ ਵਾਲੀ ਨਾਲ ਜਾਂਦੀ ਬੈਂਕ ਦੇ ਵਿੱਚ। ਜਦੋਂ ਬੈਂਕ ਜਾ ਕੇ ਵੇਂਹਦੇ ਆ ਤੇ ਖਾਤੇ ਵਿੱਚ ਸਿਰਫ ਬਾਈ ਵੀਹ ਤੀਹ ਹਜ਼ਾਰ ਰੁਪਈਆ ਪਿਆ ਹੁੰਦਾ। ਬਾਈ ਦਾ ਪਿਓ ਵੇਖ ਕੇ ਹੈਰਾਨ ਹੋ ਗਿਆ ਵੀ ਸਾਡੇ ਪੁੱਤ ਨੇ ਇੰਨਾ ਰੁਪਈਆ ਕਮਾ ਕੇ ਘੱਲਿਆ, ਪੈਸਾ ਗਿਆ ਕਿੱਥੇ? ਇਹ ਬਈ ਉੱਥੇ ਗੁੰਮਸੁੰਮ ਹੋ ਗਈ ਤਾਂ ਮੂੰਹੋਂ ਕੁਝ ਬੋਲੇ ਨਾ। ਚਲੋ ਜੀ, ਫਿਰ ਬਾਈ ਦੇ ਚਾਚੇ ਤਾਇਆਂ ਨੇ ਕੀ ਕੀਤਾ, ਉੱਥੋਂ ਸਟੇਟਮੈਂਟ ਕਢਾਈ। ਜਿੰਨਾ ਟਾਈਮ ਬਾਈ ਨੂੰ ਬਾਹਰ ਗਏ ਨੂੰ ਹੋ ਗਿਆ ਸੀ, ਉਨੇ ਸਾਲਾਂ ਦੀ ਸਾਰੀ ਸਟੇਟਮੈਂਟ ਕਢਾਈ। ਜਦੋਂ ਵੀ ਸਟੇਟਮੈਂਟ ਕਢਾਈ, ਸਟੇਟਮੈਂਟ ਕਢਾਉਣ ਤੋਂ ਬਾਅਦ ਸਾਰੇ ਉਹ ਪੈਸੇ ਜੋੜੇ ਵੀ ਕਿੰਨੀ ਅਮਾਉਂਟ ਬਾਹਰੋਂ ਆਈ ਹੈ। ਲਗਭਗ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਬਾਈ ਨੇ ਬਾਹਰੋਂ ਕਮਾ ਕੇ ਆਪਦੀ ਘਰਵਾਲੀ ਦੇ ਅਕਾਊਂਟ 'ਚ ਪਾਇਆ ਸੀ। ਸਟੇਟਮੈਂਟ ਵਿੱਚ ਤੁਹਾਨੂੰ ਪਤਾ ਸਾਰਾ ਕੁਝ ਨਿਕਲ ਆਉਂਦਾ। ਜਿਵੇਂ ਬਾਈ ਜੇ ਤੀਹ ਤਰੀਕ ਨੂੰ ਪੈਸੇ ਦੇ ਅਕਾਊਂਟ 'ਚ ਪਾਉਂਦਾ ਸੀਗਾ ਤਾਂ ਇੱਕ ਤਰੀਕ ਨੂੰ ਉਹ ਸਾਰੇ ਦੇ ਸਾਰੇ ਇਹ ਪੈਸੇ ਅਕਾਊਂਟ ਦੇ ਵਿੱਚੋਂ ਕਢਵਾ ਲੈਂਦੀ ਸੀਗੀ। ਹੁਣ ਬਾਈ ਜਦੋਂ ਬਾਈ ਦੇ ਮਾਂ ਪਿਓ ਨੇ ਵੇਖਿਆ ਵੀ ਇਹਦਾ ਸੋਨਾ ਵੀ ਸਾਰਾ ਇਹਨੇ ਮਾਂ ਦੀ ਧੀ ਨੇ ਚੱਕਤਾ ਤੇ ਜਿਹੜਾ ਸਾਡੇ ਪੁੱਤ ਨੇ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਕਮਾਏ ਘੱਲਿਆ ਵੀ ਉਹ ਵੀ ਸਾਰਾ ਉੱਡ ਪੁੱਡ ਗਿਆ, ਖਾਤੇ ਦਾ ਵੀਹ ਤੀਹ ਹਜ਼ਾਰ ਰੁਪਈਆ ਪਿਆ। ਚਲੋ ਜੀ, ਫਿਰ ਬਾਈ ਤੱਕ ਗੱਲ ਪਹੁੰਚਦੀ ਆ। ਬਾਈ ਨੂੰ ਦੱਸਦੇ ਵੀ ਤੇਰੀ ਘਰ ਵਾਲੀ ਨੇ ਆਹ ਚੰਨ ਚਾੜਤਾ ਆ ਵੀ ਤੇ ਤੇਰੀ ਸਾਰੀ ਕਮਾਈ ਵੀ ਇਹਨੇ ਫੂਕਤੀ, ਜਿਹੜਾ ਇੱਕੀ ਬਾਈ ਤੋਲੇ ਸੋਨਾ ਇਹਨੇ ਉਹ ਵੀ ਫੂਕਤਾ। ਉਸ ਤੋਂ ਬਾਅਦ ਬਾਈ ਨੂੰ ਪੁੱਛਦਾ, ਕਿਉਂਕਿ ਬਾਈ ਨੂੰ ਯਕੀਨ ਬਹੁਤ ਸੀ, ਬਾਈ ਨੇ ਪੁੱਛਿਆ ਵੀ ਇਸ ਤਰ੍ਹਾਂ ਕਰਕੇ ਵੀ ਤੂੰ ਪੈਸਾ ਕਿੱਥੇ ਦਿੱਤਾ, ਕਿਹਨੂੰ ਦਿੱਤਾ, ਕਿਵੇਂ ਦਿੱਤਾ, ਦੱਸ ਮੈਨੂੰ। ਇਹ ਕਹਿੰਦੀ ਇਸ ਤਰ੍ਹਾਂ ਕਰਕੇ ਮੇਰਾ ਭਰਾ ਬਣਿਆ ਸੀਗਾ, ਕੁਛ ਮੈਂ ਪੈਸੇ ਉਹਨੂੰ ਵਿਆਜ ਤੇ ਦਿੱਤੇ ਆ, ਕੁਛ ਮੈਂ ਏਜੰਟ ਨੂੰ ਦਿੱਤੇ ਆ, ਮੈਂ ਵਿਆਜ ਤੇ ਦਿੱਤੇ ਆ, ਉਹ ਮੁੜ ਆਉਣਗੇ, ਅੱਜ ਮੁੜ ਆਉਣਗੇ, ਕੱਲ੍ਹ ਮੁੜ ਆਉਣਗੇ। ਚਲੋ ਜੀ, ਹੌਲੀ ਹੌਲੀ ਫਿਰ ਇਹ ਬਿਆਨ ਬਦਲਣ ਲੱਗ ਗਈ। ਹੌਲੀ ਹੌਲੀ ਇਹ ਕਹਿਣ ਲੱਗ ਗਈ ਕਿ ਮੈਂ ਸ਼ੇਅਰ ਮਾਰਕੀਟ ਦੇ ਵਿੱਚ ਆਨਲਾਈਨ ਪੈਸੇ ਲਾਏ ਸੀਗੇ, ਉੱਥੇ ਮੇਰੇ ਨਾਲ ਫਰਾਡ ਹੋ ਗਿਆ, ਸਾਰਾ ਪੈਸਾ ਉੱਥੇ ਡੁੱਬ ਗਿਆ। ਜਦੋਂ ਇਹ ਆਏ ਦਿਨ ਬਿਆਨ ਬਦਲਣ ਲੱਗ ਗਈ, ਚਲੋ ਜੀ, ਜਦੋਂ ਇਹ ਆਏ ਦਿਨ ਬਿਆਨ ਬਦਲਣ ਲੱਗ ਗਈ, ਫਿਰ ਬਾਈ ਦੇ ਦਿਮਾਗ ਵਾਲੀ ਕੁੰਡੀ ਖੜਕ ਗਈ ਵੀ ਬਾਈ ਨੇ ਚੰਨ ਚਾੜਤਾ। ਚਲੋ ਜੀ, ਫਿਰ ਜਦੋਂ ਬਾਈ ਦੇ ਮਾਂ ਪਿਓ ਨੇ ਤੇ ਬਾਈ ਦੇ ਚਾਚੇ ਤਾਏ ਨੇ ਦਬਾਅ ਪਾ ਕੇ ਪੁੱਛਿਆ, ਇਹਦੀ ਥੋੜੀ ਜਿਹੀ ਬੈਕਗ੍ਰਾਉਂਡ ਦੀ ਇਨਕੁਆਇਰੀ ਕੀਤੀ, ਫਿਰ ਇਹ ਗੱਲਾਂ ਸਮਝ ਆਈਆਂ ਵੀ ਇਹਨੇ ਤਾਂ ਤਿੰਨ ਆਸ਼ਕ ਬਣਾਏ ਹੋਏ ਸੀਗੇ। ਜਿਹੜਾ ਏਜੰਟ ਸੀ ਉਹ ਵੀ ਇਹਦਾ ਆਸ਼ਕ ਸੀ, ਜਿਹੜਾ ਪਿੰਡ ਦਾ ਮੁੰਡਾ ਬਾਹਰ ਕੈਨੇਡਾ ਲੰਘ ਗਿਆ ਉਹ ਵੀ ਇਹਦਾ ਆਸ਼ਕ ਸੀ, ਇੱਕ ਨਾਲ ਦੇ ਪਿੰਡ ਦਾ ਉਹ ਵੀ ਇਹਦਾ ਆਸ਼ਕ ਸੀ। ਠੀਕ ਆ, ਇਹ ਹੋਟਲਾਂ 'ਚ ਜਾਂਦੀ ਸੀ ਉਹਨਾਂ ਦੇ ਨਾਲ, ਇਹਨੂੰ ਚਸਕਾ ਪਿਆ ਹੋਇਆ ਸੀਗਾ ਨਿੱਤ ਨਵੀਂ ਬੁੱਕਲ ਦਾ।
ਇਹ ਜਿੰਨਾ ਰੁਪਈਆ ਸੀ ਸਾਰਾ ਇਹਨੇ ਐਸ਼ ਪ੍ਰਸਤੀ 'ਚ ਉਡਾਤਾ। ਚਲੋ ਜੀ, ਜਦੋਂ ਬਾਈ ਦੇ ਮਾਂ ਪਿਓ ਨੂੰ ਪਤਾ ਲੱਗਿਆ ਵੀ ਸਾਡੀ ਨੂੰਹ ਗਲਤ ਹੋ ਗਈ ਬਹੁਤ ਜ਼ਿਆਦੀ, ਇਹ ਤਾਂ ਸਾਡੀਆਂ ਅੱਖਾਂ 'ਚ ਘੱਟਾ ਪਾਉਂਦੀ ਰਹੀ ਹੈ। ਉਸ ਤੋਂ ਬਾਅਦ ਉਹਨਾਂ ਨੇ ਬਾਈ ਨੂੰ ਕਿਹਾ ਵੀ ਪੁੱਤ, ਚੁੱਪ ਕਰਕੇ ਪੰਜਾਬ ਆ ਜਾ, ਪੰਜ ਕਿੱਲੇ ਜ਼ਮੀਨ ਹੈਗੀ ਆ, ਠੀਕ ਆ, ਆਪਾਂ ਵਾਹੀ ਕਰਕੇ ਰੋਟੀ ਖਾ ਲਾਂਗੇ, ਤੇਰੀ ਕਮਾਈ ਦਾ ਕੁਝ ਫਾਇਦਾ ਨਹੀਂ ਹੋਣਾ। ਪਹਿਲਾਂ ਵੀ ਇਹਨੇ ਪੰਤਾਲੀ ਪੰਜਾਹ ਲੱਖ ਰੋੜਤਾ ਆ, ਠੀਕ ਆ, ਬਾਅਦ 'ਚ ਸਾਨੂੰ ਕੁਝ ਦੇ ਕੇ ਮਾਰ ਦੂਗੀ ਜਾਂ ਜਵਾਕ ਮਾਰ ਦੂਗੀ, ਵੀ ਤਾਂ ਹੁਣ ਹਿੱਲੀ ਫਿਰਦੀ ਆ, ਇਹਦੇ ਸਬਰ ਦਾ ਹੁਣ ਬੰਨ੍ਹ ਟੁੱਟ ਟੁੱਟ ਚੁੱਕਿਆ। ਚਲੋ ਜੀ, ਜਦੋਂ ਬਾਈ ਨੂੰ ਸਾਰਾ ਪਤਾ ਲੱਗਿਆ ਮੇਰੀ ਘਰ ਵਾਲੀ ਗਲਤ ਹੋ ਗਈ, ਮੇਰੀ ਸਾਰੀ ਕਮਾਈ ਇਹਨੇ ਆਸ਼ਕਾਂ ਨੂੰ ਖਵਾਤੀ, ਬਾਈ ਵਿਚਾਰਾ ਚੁੱਪ ਕਰਕੇ ਜਹਾਜ਼ ਤੇ ਚੜ੍ਹਦਾ ਪੰਜਾਬ ਆ ਜਾਂਦਾ। ਹੁਣ ਬਾਈ ਵਿਚਾਰਾ ਪੰਜਾਬ ਆ ਗਿਆ, ਆ ਕੇ ਖੇਤੀ ਕਰਨ ਲੱਗ ਗਿਆ। ਹੁਣ ਬਾਈ ਕਹਿੰਦਾ ਵੀ ਮੈਂ ਜਨਾਨੀ ਰੱਖਣੀ ਨਹੀਂ ਗੀ, ਵੀ ਮੈਨੂੰ ਤਲਾਕ ਚਾਹੀਦਾ। ਹੁਣ ਇਹ ਨਾ ਤਾਂ ਤਲਾਕ ਦਿੰਦੀ ਆ, ਨਾ ਇਹ ਹੁਣ ਖਹਿੜਾ ਛੱਡਦੀ ਬਾਈ ਦਾ। ਬਾਈ ਕਹਿੰਦਾ ਦੇਖ ਵੀ ਜਾਂ ਮੈਨੂੰ ਸੱਚ ਸੱਚ ਦੱਸ ਦੇ ਵੀ ਤੂੰ ਪੈਸਾ ਲਾਇਆ ਕਿੱਥੇ ਆ। ਕਦੇ ਤਾਂ ਕਹਿੰਦੀ ਮੈਂ ਫਲਾਣੇ ਨੂੰ ਵਿਆਜ ਤੇ ਦਿੱਤੇ ਆ, ਕਦੇ ਕਹਿੰਦੀ ਮੈਂ ਫਲਾਣੇ ਨੂੰ ਦਿੱਤੇ ਆ, ਕਦੇ ਕਹਿੰਦੀ ਆ ਮੈਂ ਆਨਲਾਈਨ ਸ਼ੇਅਰ ਮਾਰਕੀਟ 'ਚ ਪੈਸਾ ਲਾਤਾ, ਮੇਰੇ ਨਾਲ ਉੱਥੇ ਫਰਾਡ ਹੋ ਗਿਆ। ਪੈਰਾਂ ਤੇ ਪਾਣੀ ਅੱਜ ਵੀ ਨਹੀਂ ਪੈਣ ਦਿੰਦੀ, ਅੱਜ ਵੀ ਆਪਣੇ ਜਵਾਕਾਂ ਦੇ ਝੂਠੀਆਂ ਸਹੁੰਆਂ ਖਾਈ ਜਾਂਦੀ ਆ, ਸਾਰਾ ਕੁਝ ਹੀ ਕਰੀ ਜਾਂਦੀ ਆ। ਪਰ ਬਾਈ ਕਹਿੰਦਾ ਮੈਂ ਹੁਣ ਰੱਖਣੀ ਨਹੀਂ, ਜਿਹੜੀ ਜਨਾਨੀ ਮੇਰੀ ਮਿਹਨਤ ਦੀ ਕਮਾਈ ਕਿਸੇ ਨੂੰ ਖਵਾ ਸਕਦੀ ਆ, ਉਹ ਕੱਲ੍ਹ ਨੂੰ ਮੇਰਾ ਕਤਲ ਵੀ ਕਰ ਸਕਦੀ ਹੈ, ਕੱਲ੍ਹ ਨੂੰ ਮੈਨੂੰ ਕਿਸੇ ਚੀਜ਼ ਦੇ ਵਿੱਚ ਕੁਝ ਪਾ ਕੇ ਗਲਤ ਵੀ ਖਵਾ ਸਕਦੀ ਆ। ਤੇ ਬਾਈ ਦਾ ਚਾਚਾ ਕਹਿੰਦਾ ਸੀ ਵੀ ਇਹ ਜੋ ਮੇਰੇ ਭਤੀਜੇ ਨਾਲ ਹੋਇਆ, ਇਹ ਸਾਰੀ ਉਹਦੀ ਹੱਡ ਬੀਤੀ ਲੋਕਾਂ ਤੱਕ ਜ਼ਰੂਰ ਸ਼ੇਅਰ ਕਰੀਂ ਕਿ ਦੇਖੋ, ਕਦੇ ਵੀ ਕਿਸੇ ਤੇ ਯਕੀਨ ਅੱਖਾਂ ਬੰਦ ਕਰਕੇ ਨਾ ਕਰਿਓ, ਬੇਸ਼ੱਕ ਤੁਹਾਡੀ ਘਰ ਵਾਲੀ ਵੀ ਕਿਉਂ ਨਾ ਹੋਵੇ। ਅੱਜ ਕੱਲ੍ਹ ਬਹੁਤ ਸਾਰੀਆਂ ਔਰਤਾਂ ਇਹੋ ਜਿਹੀਆਂ ਨੇ ਜਿਹੜੀ ਆਪਦੇ ਘਰ ਵਾਲੀ ਦੀ ਹੱਕ ਦੀ ਕਮਾਈ ਨੂੰ ਆਪਦੇ ਆਸ਼ਕਾਂ ਨੂੰ ਖਵਾਈ ਜਾਂਦੀਆਂ ਨੇ। ਮੈਂ ਸਾਰੀਆਂ ਔਰਤਾਂ ਨੂੰ ਮਾੜਾ ਨਹੀਂ ਕਹਿੰਦਾ, ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੈਗੀਆਂ। ਜੇ ਸਾਰੀਆਂ ਚੰਗੀਆਂ ਨਹੀਂ ਤੇ ਸਾਰੀਆਂ ਮਾੜੀਆਂ ਵੀ ਨਹੀਂ, ਪਰ ਜਿਹੜੀਆਂ ਮਾੜੀਆਂ ਨੇ ਉਹ ਆਪਦਾ ਘਰ ਪੱਟਣ ਲੱਗਿਆਂ ਬਾਹਲਾ ਨਹੀਂ ਸੋਚਦੀਆਂ। ਕਈ ਇਹੋ ਜਿਹੇ ਮੋਟੇ ਦਿਮਾਗ ਦੀਆਂ ਮੈਂ ਆਪਣੀ ਅੱਖਾਂ ਨਾਲ ਦੇਖੀਆਂ ਨੇ ਜਿਹੜੀਆਂ ਕਿ ਪੱਲਿਓਂ ਪੈਸੇ ਖਵਾ ਕੇ ਨਾਲੇ ਆਪਦਾ ਜਿਸਮ ਲਟਾਉਂਦੀਆਂ ਨੇ, ਆਪਦੀ ਇੱਜ਼ਤ ਨੂੰ ਮਿੱਟੀ ਕਰਦੀਆਂ ਨੇ, ਨਾਲੇ ਆਪਦੇ ਘਰ ਵਾਲੇ ਦੀ ਹੱਕ ਦੀ ਕਮਾਈ ਨੂੰ ਆਸ਼ਕਾਂ ਨੂੰ ਖਵਾਉਂਦੀਆਂ ਨੇ ਤੇ ਆਸ਼ਕ ਅਗਲੇ ਐਸ਼ਪਰਸਤੀ ਕਰਦੇ ਫਿਰਦੇ ਆ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਿਹੜੇ ਭਰਾ ਦੂਰ ਬੈਠੇ ਆਪਦੇ ਘਰ ਤੋਂ ਕਮਾਈਆਂ ਕਰਦੇ ਆ, ਦਿਨ ਰਾਤ ਨੀਂਦਰੇ ਰਹਿ ਰਹਿ ਕੇ ਮਿਹਨਤ ਕਰਦੇ ਆ, ਬਈ ਉਹ ਅੱਖਾਂ ਬੰਦ ਕਰਕੇ ਕਦੇ ਵੀ ਆਪਦੀ ਘਰ ਵਾਲੀ ਦੇ ਅਕਾਊਂਟ 'ਚ ਪੈਸਾ ਨਾ ਪਾਈ ਚੱਲਿਓ। ਸਾਰੀਆਂ ਨਹੀਂ ਮਾੜੀਆਂ ਤੇ ਸਾਰੀਆਂ ਚੰਗੀਆਂ ਵੀ ਨਹੀਂ ਗੀਆਂ। ਫਿਰ ਲੰਘਿਆ ਵੇਲਾ ਮਿੱਤਰੋ ਹੱਥ ਨਹੀਂ ਆਉਂਦਾ ਹੁੰਦਾ। ਤੇ ਬੜੇ ਭਰਾਵਾਂ ਨਾਲ ਇਹ ਕੰਮ ਹੋਇਆ, ਖਾਸ ਕਰਕੇ ਜਿਹੜੇ ਪਰਦੇਸੀ ਨੇ, ਵੀ ਜਿਹਨਾਂ ਦੇ ਹੱਕ ਦੀ ਕਮਾਈ ਘਰ ਵਾਲੀਆਂ ਨੇ ਪਿੱਛੋਂ ਆਸ਼ਕਾਂ ਨੂੰ ਖਵਾਤੀ। ਸਾਡਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ, ਸਾਡਾ ਮਕਸਦ ਸਿਰਫ ਤੁਹਾਨੂੰ ਸੁਚੇਤ ਕਰਨਾ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।